ਨੰਗਲ ਸ਼ਹਿਰ ਦੇ ਵਿੱਚ ਚੋਰ ਇੱਕ ਵਾਰ ਫੇਰ ਤੋਂ ਸਰਗਰਮ ਹੁੰਦੇ ਨਜ਼ਰ ਆ ਰਹੇ ਨੇ ਤੇ ਆਏ ਦਿਨ ਚੋਰਾਂ ਵੱਲੋਂ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜੇਕਰ ਗੱਲ ਨੰਗਲ ਦੇ ਰੇਲਵੇ ਰੋਡ ਦੀ ਕਰੀਏ ਤਾਂ ਬੀਤੇ ਕਾਫੀ ਸਮੇਂ ਤੋਂ ਰੇਲਵੇ ਰੋਡ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਾਪਰ ਰਹੀਆਂ, ਜਿਨ੍ਹਾਂ ਦੇ ਵਿੱਚ ਮੋਟਰਸਾਈਕਲ ਚੱਕੇ ਜਾਣ ਦੀਆਂ ਕਈ ਘਟਨਾਵਾਂ ਸ਼ਾਮਿਲ ਹਨ। ਰੇਲਵੇ ਰੋਡ ਵਿਖੇ ਅੱਜ ਇੱਕ ਹੋਰ ਘਟਨਾ ਵਾਪਰੀ, ਜਿਸ ਦੇ ਵਿੱਚ ਇੱਕ ਨੌਜਵਾਨ ਵੱਲੋਂ ਸ਼ਰੇਆਮ ਇੱਕ ਮੋਟਰਸਾਈਕਲ ਨੂੰ ਚਾਬੀ ਲਗਾ ਕੇ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ, ਜਦੋਂ ਵਰਮਾ ਕਾਰ ਅਸੈਸਰੀ ਤੇ ਕੰਮ ਕਰਨ ਵਾਲੇ ਇੱਕ ਨੌਜਵਾਨ ਦਾ ਮੋਟਰਸਾਈਕਲ ਇੱਕ ਵਿਅਕਤੀ ਵੱਲੋਂ ਚੋਰੀ ਕੀਤਾ ਜਾਂਦਾ ਹੈ। ਸੀਸੀਟੀਵੀ ਦੀਆਂ ਤਸਵੀਰਾਂ ਵਿੱਚ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮੋਟਰਸਾਈਕਲ ਚੋਰੀ ਕਰਨ ਵਾਲੇ ਨੇ ਪਹਿਲਾਂ ਆਲੇ ਦੁਆਲੇ ਰੇਕੀ ਕੀਤੀ, ਫਿਰ ਕੋਈ ਚਾਬੀ ਲਗਾ ਕੇ ਮੋਟਰਸਾਈਕਲ ਨੂੰ ਸਟਾਰਟ ਕਰਕੇ ਉਹ ਰਫੂ ਚੱਕਰ ਹੋ ਗਿਆ। ਤੁਸੀਂ ਵੀ ਵੇਖੋ ਇਹ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਪਹਿਲਾਂ ਉਹ ਪਰੇ ਨੂੰ ਦੇਖ ਆਇਆ।
ਹੂੰ, ਫਿਰ ਐਦੀ ਰਿਕਾਰਡ ਰੱਖੀ ਲੰਘ ਲੈਂਦੇ ਤੂੰ ਬੈਠ ਕੋਈ ਨੀ।
ਆਇਆ ਮੂੰਹ ਤੇ ਪਰਨਾ ਪਾਇਆ ਵਾ। ਜ਼ੂਮ ਕਰਾਂ ਥੋੜਾ ਜਿਹਾ। ਆਹ ਬੰਦਾ ਹੈ। ਦੇਖੋ, ਜ਼ੋਰ ਜ਼ੋਰ ਲਾਇਆ ਉਹਨੇ, ਜ਼ੋਰ ਜ਼ੋਰ ਲਾ ਕੇ ਇਹ ਚਾਬੀ ਪਤਾ ਨਹੀਂ ਕਿਹੜੀ ਸੀ, ਜ਼ੋਰ ਲਾ ਕੇ ਚਾਬੀ ਖੋਲ੍ਹ ਲਿਆ ਇਹਨੇ। ਤੇ ਹੁਣ ਕੀ ਕਰ ਰਿਹਾ ਕਰਦਾ ਇਹ ਰਿਵਰਸ ਕਰਕੇ।
ਗਿਆ ਉਧਰ ਨੂੰ।
ਨਹੀਂ ਨਹੀਂ ਨਹੀਂ, ਦੇਖ ਲਓ, ਹੁਣ ਦੱਸ ਦਿੰਦੇ ਕਿਹੜੀ ਸਾਈਡ ਜਾਂਦਾ। ਆ ਚੱਲ ਗਿਆ, ਆ ਦੇ ਆ ਜਾ ਰਿਹਾ।
ਇੱਧਰ ਨੂੰ ਗਿਆ ਨਾ।
ਜੀ ਵਰਮਾ ਜੀ, ਪਹਿਲੇ ਆਪਣਾ ਸ਼ੁਭ ਨਾਮ ਦੱਸ ਦਿਓ। ਰੇਲਵੇ ਰੋਡ ਬੜਾ ਸੰਘਣੀ ਆਬਾਦੀ ਵਾਲਾ ਏਰੀਆ ਹੈ, ਆਏ ਦਿਨ ਮੋਟਰਸਾਈਕਲ ਚੋਰੀ ਹੋ ਰਹੇ, ਕਿੱਦਾਂ ਵੇਖਦੇ ਹੋ, ਕੀ ਕਹਿਣਾ ਚਾਹੋਗੇ?
ਸਰ, ਮੈਂ ਇਹ ਕਹਿਣਾ ਚਾਹਾਂਗਾ ਕਿ ਦੇਖੋ, ਇੱਥੇ ਚੌਵੀ ਘੰਟੇ ਪੂਰਾ ਐਨ ਆਬਾਦੀ ਵਾਲਾ ਏਰੀਆ ਹੈ, ਹਰ ਵਕਤ ਲੋਕ ਲੰਘਦੇ ਟੱਪਦੇ, ਸਾਰਾ ਕੁਝ ਐਨ ਇਕੱਠੇ ਹੋਏ ਵੀ ਹੁੰਦੇ, ਕਦੇ ਕੋਈ ਪ੍ਰੋਬਲਮ ਵਾਲਾ ਚੱਕਰ ਹੀ ਨਹੀਂ ਹੈ। ਹਮੇਸ਼ਾ ਦੀ ਤਰ੍ਹਾਂ ਮੁੰਡਾ ਮੇਰੇ ਕੋਲ ਦਸ ਪੰਦਰਾਂ ਸਾਲ ਤੋਂ ਕੰਮ ਕਰ ਰਿਹਾ, ਮੋਟਰਸਾਈਕਲ ਸਾਹਮਣੇ ਖੜਾਉਂਦੇ ਆ ਪਲਾਟ ਦੇ ਵਿੱਚ ਲੋਕ ਲਾ ਕੇ। ਕੱਲ ਵੀ ਇਸ ਤਰ੍ਹਾਂ ਹੀ ਹੋਇਆ, ਖੜਾਇਆ, ਜਦੋਂ ਸ਼ਾਮੀ ਅੱਠ ਸਾਢੇ ਅੱਠ ਵਜੇ ਜਾਣ ਲੱਗੇ ਤਾਂ ਬਾਈਕ ਹੈ ਨਹੀਂਗਾ। ਫਿਰ ਸਾਰੇ ਲੱਭਿਆ ਜੀ ਦਸ ਪੰਦਰਾਂ ਦਿਨ, ਦਸ ਪੰਦਰਾਂ ਮਿੰਟ ਲੱਭਿਆ, ਨਹੀਂ ਬਾਈਕ ਮਿਲਿਆ। ਫਿਰ ਉਸ ਤੋਂ ਬਾਅਦ ਅਸੀਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਉਹਦੇ ਵਿੱਚੋਂ ਸਾਢੇ ਤਿੰਨ ਚਾਰ ਵਜੇ ਦੇ ਕਰੀਬ ਚ ਕੋਈ ਬੰਦਾ ਆਇਆ, ਬਾਈਕ ਚੋਰੀ ਕਰਕੇ ਲੈ ਗਿਆ। ਮਤਲਬ ਉਹਨੇ ਕਾਲੇ ਜਿਹੇ ਰੰਗ ਦਾ ਕੋਈ ਬੰਦਾ ਸੀਗਾ, ਮੂੰਹ ਤੇ ਮਫਲਰ ਪਾਇਆ ਵਾ, ਕੈਪਰੀ ਪਾਈ ਵੀ, ਬਨੈਣ ਪਾਈ ਵੀ।
ਤੇ ਅਸੀਂ ਸੀਸੀਟੀਵੀ ਵਗੈਰਾ ਚੈੱਕ ਚੁੱਕ ਕੀਤੇ ਤੇ ਬਾਈਕ ਲੈ ਕੇ ਉਹ ਆਇਆ ਇਧਰੋਂ ਜੈਸ ਬੈਂਕ ਵੱਲੋਂ ਤੇ ਚੱਲ ਗਿਆ ਸਟੇਸ਼ਨ ਵੱਲ ਨੂੰ।
ਹੂੰ ਹਾਂ ਹਾਂ ਹਾਂ
ਫਿਰ ਅਸੀਂ ਥਾਣੇ ਠੂਣੇ ਗਏ, ਪੁਲਿਸ ਵਾਲਿਆਂ ਨੂੰ ਕਿਹਾ, ਪੁਲਿਸ ਵਾਲੇ ਕਹਿੰਦੇ ਕੋਈ ਨਹੀਂ, ਦੇਖਦੇ ਆ, ਹਜੇ ਰਿਪੋਰਟ ਨਾ ਲਿਖਾਓ, ਵੀ ਹਜੇ ਰੁਕ ਜਾਓ ਇੱਕ ਦਿਨ, ਹਜੇ ਐਫ ਆਈ ਆਰ ਨਾ ਕਰਾਓ ਤੁਸੀਂ।
ਹੂੰ ਹੂੰ ਹਾਂ ਅੱਛਾ ਅੱਛਾ।
ਅਸੀਂ ਕਿਹਾ ਉਹਨਾਂ ਨੂੰ ਐਫ ਆਈ ਆਰ ਤਾਂ ਕਰ ਲਓ ਸੀ, ਕਹਿੰਦੇ ਨਹੀਂ, ਇੱਕ ਅੱਧਾ ਦਿਨ ਸਾਨੂੰ ਟਾਈਮ ਦਿਓ, ਅਸੀਂ ਜਰਾ ਦੇਖੀਏ ਆਪਣੇ ਤਰੀਕੇ ਨਾਲ, ਥੋੜ੍ਹੀ ਜਿਹੀ ਦੇਖਭਾਲ ਇਹਨਾਂ ਦੀ ਕਰੀਏ ਜੋ ਵੀ ਆ, ਵੀ ਕੱਲ੍ਹ ਨੂੰ ਰਿਪੋਰਟ ਲਿਖਾਇਓ ਤੁਸੀਂ।
ਹਾਂ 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 ਠੀਕ ਹੈ।
ਫਿਰ ਅਸੀਂ ਅੱਧਾ ਘੰਟਾ ਉੱਥੇ ਦੇਖਦੇ ਰਹੇ, ਫਿਰ ਵਾਪਸ ਆ ਗਏ ਅਸੀਂ ਉੱਥੋਂ।
ਹੂੰ
ਹਜੇ ਤੱਕ ਕੋਈ ਪ੍ਰਸ਼ਾਸਨ ਵੱਲੋਂ ਕੋਈ ਹਜੇ ਸਾਨੂੰ ਕੋਈ ਕੋਈ ਇਨਫੋਰਮੇਸ਼ਨ ਨਹੀਂ ਆਈ, ਨਾ ਖੁਦ ਕੋਈ ਚੈੱਕ ਕਰਨ ਆਏ, ਨਾ ਸਾਡੇ ਇੱਥੇ ਸ਼ਾਪ ਤੇ ਸਾਨੂੰ ਸਪੈਸ਼ਲ ਪੁੱਛਣ ਆਏ ਕੋਈ, ਨਾ ਕੋਈ ਸੀਸੀਟੀਵੀ ਚੈੱਕ ਕੀਤਾ ਉਹਨਾਂ ਨੇ।
ਮਦਦ ਨਹੀਂ ਮਿਲੀ। ਹਾਂ ਹੂੰ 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 ਹੂੰ
ਅਸੀਂ ਉਹ ਸੀਸੀਟੀਵੀ ਜਿਹੜੇ ਰਿਕਾਰਡਿੰਗ ਦਿੱਤੀ ਹੈ ਸਾਰੀ, ਇਹੀ ਉਹਨਾਂ ਦੇ ਹਵਾਲੇ ਕੀਤੀ ਅਸੀਂ, ਇਹੀ ਰਿਕਾਰਡਿੰਗ ਉਹਨਾਂ ਨੂੰ ਦਿੱਤੀ।
ਹੂੰ ਹੂੰ
ਬਾਕੀ ਆਪਣੇ ਵੱਲੋਂ ਉਹਨਾਂ ਵੱਲੋਂ ਕੋਈ ਹਜੇ ਕੋਈ ਇਹਨਾਂ ਨੇ ਕੋਈ ਆਏ ਨਹੀਂ ਇੱਦਾਂ ਦਾ ਕੋਈ ਕੋਈ ਰਿਸਪੌਂਸ ਨਹੀਂ ਮਿਲਿਆ ਉਹਨਾਂ ਵੱਲੋਂ ਕੋਈ।
ਹਾਂ ਕਿੱਦਾਂ ਵੇਖਦੇ ਹੋ, ਬੇਖੌਫ ਹੋ ਕੇ ਜਿਹੜੇ ਚੋਰ ਲਟੇਰੇ ਆ ਵਾਰਦਾਤਾਂ ਨੂੰ ਅੰਜਾਮ ਦੇ ਰਹੇ, ਲੋਕਾਂ ਵਿੱਚ ਹਰ ਟਮੇ ਹਰ ਸਮੇਂ ਖੌਫ ਦਾ ਮਾਹੌਲ ਹੈ?
ਬਿਲਕੁਲ ਸਰ, ਸਾਡਾ ਨੰਗਲ ਸ਼ਹਿਰ ਤਾਂ ਪਹਿਲਾਂ ਹੀ ਬਹੁਤ ਸੇਫ ਸਾਈਡ ਸੀ। ਇਹ ਤਾਂ ਇਹ ਤਾਂ ਲੋਕ ਇੱਥੇ ਸਾਡਾ ਪੰਜ ਪੰਜ ਸੌ ਕਿਲੋਮੀਟਰ ਤੱਕ ਮਸ਼ਹੂਰ ਸੀ ਕਿ ਨੰਗਲ ਡੈਮ, ਭਾਖੜਾ ਡੈਮ ਬਹੁਤ ਅੱਛਾ ਸ਼ਹਿਰ ਹੈਗਾ ਹੈ, ਲੇਕਿਨ ਉਹਨਾਂ ਕੁਝ ਸਮਿਆਂ ਤੋਂ ਇੱਥੇ ਕ੍ਰਾਈਮ ਹੀ ਬਹੁਤ ਹੋਣ ਲੱਗ ਪਿਆ ਵਾ, ਚੋਰੀ ਚੱਕੇ ਸ਼ਰੇਆਮ ਤਾਂ ਦਿਨ ਦਿਹਾੜੇ, ਆਪਾਂ ਇਹਨੂੰ ਚੋਰੀ ਨਹੀਂ ਕਵਾਂਗੇ, ਇਹ ਦਿਨ ਦਿਹਾੜੇ ਡਾਕਾ ਏ।
ਹਾਂ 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 ਹੂੰ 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 ਹਾਂ ਡਾਕਾ।
ਦੇਖੋ, ਨਵਾਂ ਸਪਲੈਂਡਰ ਮੁੰਡੇ ਦਾ ਹੈ, ਪੰਜਾਹ ਸੱਠ ਹਜ਼ਾਰ ਰੁਪਏ ਦਾ ਮੋਟਰਸਾਈਕਲ ਸ਼ਰੇਆਮ ਚੋਰੀ ਕਰਕੇ ਲੈ ਗਏ।
ਹਾਂ ਹਾਂ ਹੂੰ ਹੂੰ
ਇਹ ਕੋਈ ਖੋਫ ਹੀ ਹੈ ਨਹੀਂ ਪ੍ਰਸ਼ਾਸਨ ਦੇ ਇਹਨਾਂ ਲੋਕਾਂ ਨੂੰ?
ਹੂੰ
ਥੋੜਾ ਬਹੁਤਾ ਖੋਫ ਤਾਂ ਚਾਹੀਦਾ ਕਿ ਲੈ ਵੀ ਇੱਥੇ ਪੁਲਿਸ ਨਾਮ ਦੀ ਕੋਈ ਚੀਜ਼ ਹੈਗੀ ਆ, ਸਾਨੂੰ ਅਰੈਸਟ ਕਰੇਗੀ, ਫੜਨਗੇ, ਏਦਾਂ ਦਾ ਕੋਈ ਚੱਕਰ ਹੀ ਨਹੀਂ ਹੈਗਾ।
ਬਿਲਕੁਲ। ਬੇਖੌਫ ਹੈ ਮਤਲਬ।
ਬੇਖੌਫ ਹੋ ਕੇ ਲੋਕ ਕ੍ਰਾਈਮ ਕਰਦੇ ਪਏ ਆ।
ਹੂੰ
ਆ ਸਾਹਮਣੇ ਆ ਕੁਛ ਪੰਦਰਾਂ ਦਿਨ ਪਹਿਲਾਂ ਸਾਹਮਣੇ ਪੂਰੀਆਂ ਦੇ ਮੁਗਲੈਲ ਦੀਆਂ ਬਾਲਟੀਆਂ ਚੱਕ ਕੇ ਲੈ ਗਏ।
ਹਾਂ ਹਾਂ ਪਿਛਲੇ ਹਫਤੇ ਮੋਟਰਸਾਈਕਲ ਉਹਨਾਂ ਰੇਲਵੇ ਸਟੇਸ਼ਨ।
ਆ ਪਿਛਲੇ ਹਫਤੇ ਉੱਥੋਂ ਸਟੇਸ਼ਨ ਦੇ ਕੋਲੋਂ ਮੋਟਰਸਾਈਕਲ ਚੱਕ ਕੇ ਲੈ ਗਏ।
ਹੂੰ
ਇਹ ਕੁਛ ਸਮਝ 'ਚ ਨਹੀਂ ਆ ਰਿਹਾ ਪ੍ਰਸ਼ਾਸਨ ਕਿਆ ਕਰ ਰਹੇ ਆ, ਕੋਈ ਪੀਸੀਆਰ, ਕੋਈ ਗਸ਼ਤ, ਕੋਈ ਇਹਨਾਂ ਦੀ ਕੋਈ ਏਦਾਂ ਦਾ।
ਠੀਕ।
ਬਾਕੀ ਇਹ ਮੈਂ ਕਹਿਣਾ ਚਾਹਾਂਗਾ ਕਿ ਥੋੜਾ ਜਿਹਾ ਇਹਨਾਂ ਨੂੰ ਅਲਰਟ ਹੋਣਾ ਚਾਹੀਦਾ ਪ੍ਰਸ਼ਾਸਨ ਨੂੰ, ਕਿ ਹੁਣ ਸਾਰਾ ਧਿਆਨ ਠੀਕ ਹੈ, ਸਾਡੇ ਨਾਗਰਿਕਾਂ ਦਾ ਵੀ ਫਰਜ਼ ਹੈਗਾ, ਅਸੀਂ ਵੀ ਇਹਨਾਂ ਨਾਲ ਪੂਰਾ ਕਰੀਏ, ਪਰ ਲੇਕਿਨ ਇਹਨਾਂ ਦਾ ਵੀ ਫਰਜ਼ ਹੈ, ਹੁਣ ਕ੍ਰਾਈਮ ਹੋਇਆ ਵਾ, ਥੋੜਾ ਜਿਹਾ ਹਲਚਲ ਚ ਲਿਆਉਣ, ਇਹਨੂੰ ਟਰੇਸ ਕਰਨ ਬੰਦੇ ਨੂੰ, ਕੌਣ ਹੈ, ਕਿੱਥੋਂ ਕਿਆ ਹੈ।
ਹਾਂ ਹੂੰ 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 ਬਿਲਕੁਲ ਠੀਕ।
ਧੰਨਵਾਦ।
ਨਾਮ ਹੈ ਆਪਣਾ?
ਮੇਰਾ ਨਾਮ ਦੀਪਕ ਕੁਮਾਰ ਜੀ।
ਦੀਪਕ ਜੀ, ਕਿੱਥੇ ਰਹਿੰਦੇ ਹੋ?
ਅਸੀਂ ਗੜ੍ਹਸ਼ੰਕਰ ਭਵਾਨੀਪੁਰ ਝੁੰਗੀਆਂ ਸਰ।
ਤੇ ਨੰਗਲ ਚ ਇੱਥੇ ਕਿੰਨੇ ਟਾਈਮ ਤੋਂ ਕੰਮ ਕਰਦੇ ਹੋ ਰੇਲਵੇ?
ਮੈਨੂੰ ਪੰਦਰਾਂ ਸਾਲ ਹੋ ਗਏ ਜੀ।
ਪੰਦਰਾਂ ਸਾਲ। ਪੰਦਰਾਂ ਸਾਲ 'ਚ ਪਹਿਲੀ ਵਾਰ ਘਟਨਾ ਵਾਪਰੀ ਹੈ, ਕਿੱਦਾਂ ਵੇਖਦੇ ਹੋ?
ਹਾਂਜੀ, ਪਹਿਲੀ ਵਾਰ ਵਾਪਰੀ। ਦੇਖਦੇ ਜਦੋਂ ਆਪਾਂ ਦੁਕਾਨ।
ਪਹਿਲੇ ਮੋਟਰਸਾਈਕਲ ਨੰਬਰ ਦੱਸ ਦਿਓ, ਕਿਹੜਾ ਮਾਡਲ ਹੈ, ਕਦੋਂ ਲਿਆ ਸੀਗਾ?
ਇਹ ਸਪਲੈਂਡਰ ਮੋਟਰਸਾਈਕਲ ਹੈ, ਸੋਲਾਂ ਮਾਡਲ ਹੈ ਭਾਜੀ।
ਹਾਂ,
ਪੀ ਵੀ ਜ਼ੀਰੋ ਸੱਤ ਏ ਜ਼ੈਡ ਤੇਈ ਤਿਰਾਨਵੇਂ ਨੰਬਰ ਹੈ ਭਾਜੀ ਮੋਟਰਸਾਈਕਲ ਦਾ।
ਠੀਕ ਹੈ। ਤੇ ਮਤਲਬ ਕੱਲ ਦਿਨ ਦਿਹਾੜੇ ਹੀ ਚੋਰੀ ਹੋ ਗਿਆ, ਕੀ ਮੰਗ ਕਰਦੇ ਹੋ ਪੁਲਿਸ ਤੋਂ?
ਪੁਲਿਸ ਤੋਂ ਇਹੀ ਮੰਗ ਕਰਦੇ ਤੇ ਅਪਰਾਧੀ ਨੂੰ ਪਕੜਿਆ ਜਾਵੇ ਤੇ ਮੇਰਾ ਮੋਟਰਸਾਈਕਲ।
ਕਿਉਂਕਿ ਸੀਸੀਟੀਵੀ ਵਿੱਚ ਵੀ ਵੀਡੀਓ ਕੈਦ ਹੋ ਗਿਆ ਵਾ, ਨਕਾਬ ਪਾਇਆ ਵਾ।
ਹਾਂਜੀ, ਨਕਾਬ ਪਾਇਆ ਭਾਜੀ। ਹਾਂਜੀ।
ਠੀਕ, thank.